ਆ ਜਿਹੜੇ ਜਿਹੜੇ ਪਿੰਡਾਂ ਦੇ ਨਾਲ ਉਹ ਉੱਥੇ ਪਹੁੰਚ ਜਾਣਗੇ। ਤੇ ਇਸ ਕਰਕੇ ਅਸੀਂ Bku ਡਕੌਂਦਾ ਏਕਤਾ ਧਨੇਰ ਜਥੇਬੰਦੀ ਵੱਲੋਂ ਇਹ ਜਿਹੜਾ ਵੱਖ-ਵੱਖ ਪਿੰਡਾਂ ਤੋਂ ਜੋ ਵੀ ਚੂੰਡ ਭੂੰਡ ਕਰੀ ਆ, ਤੇ ਉਹ ਅਸੀਂ ਅੱਜ ਲੈ ਕੇ ਉਹਨਾਂ ਪੀੜਤ ਪਰਿਵਾਰਾਂ ਕੋਲੇ ਜਾ ਰਹੇ ਹਾਂ। ਅਸੀਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਏਕਤਾ ਧਨੇਰ ਦੇ ਗਰੁੱਪ ਨਾਲ ਅਸੀਂ ਸੰਬੰਧਿਤ ਹਾਂ। ਅਸੀਂ ਅੱਜ ਹੜ੍ਹ ਪੀੜਤਾਂ ਵਾਸਤੇ ਫਾਜ਼ਿਲਕੇ ਤੇ ਫਿਰੋਜ਼ਪੁਰ ਸਾਡਾ ਉਧਰ ਜਿੱਥੇ ਇਹ ਹੜ੍ਹ ਆਏ ਆ ਉੱਥੇ ਜਾ ਰਹੇ ਹਾਂ। ਅਸਲ ਅਸੀਂ ਜ਼ਿਆਦੇ ਬੀ ਤੇ ਰੇਹ ਤੇ ਜ਼ੋਰ ਦਿੱਤਾ ਗਾ। ਰਾਸ਼ਨ ਤਾਂ ਪਹਿਲਾਂ ਬਹੁਤ ਚੱਲਿਆ ਗਿਆ, ਇੱਕ ਤੇਲ ਤੇਲ ਦੀ ਪੇਮੈਂਟ ਕਰਕੇ ਆਵਾਂਗੇ, ਕਿਉਂਕਿ ਜਿਹੜੀ ਉੱਥੋਂ ਗਾਦ ਆ ਗਈ ਖੱਤਿਆਂ ਦੇ ਵਿੱਚ ਪਈ ਵੀ, ਉਹ ਕੱਢਣ ਵਾਸਤੇ ਪੈਸੇ ਦੀ ਲੋੜ ਆ। ਤੇ ਨਾਲ ਅਸੀਂ ਬੀ ਤੇ ਰੇਹ ਇਹ ਅੱਜ ਅਸੀਂ ਉੱਥੇ ਮੁਹੱਈਆ ਕਰਾਉਣ ਚੱਲੇ ਆ, ਜਿੰਨਾ ਕੁ ਸਾਡਾ ਮਹਿਲ ਕਲਾਂ। ਬਾਕੀ ਅਸੀਂ ਪੂਰੇ ਪੰਜਾਬ ਚੋਂ ਸਾਰੀ ਜਥੇਬੰਦੀ ਵੱਖ-ਵੱਖ ਦਿਨ ਦਿੱਤੇ ਹੋਏ ਆ ਸਾਡੇ, ਤੇ ਉਹ ਵੱਖ-ਵੱਖ ਦਿਨਾਂ ਤੇ ਅਸੀਂ ਜਾ ਰਹੇ ਹਾਂ।
ਜਿਹੜੇ ਤੁਸੀਂ ਦਿਨ ਦਿੱਤੇ ਹੈਗੇ, ਉਹ ਦਿਨ ਤੁਸੀਂ ਡੇਟਾਂ ਡਿਕਲੇਅਰ ਕਰਤੀਆਂ ਜਾਂ ਹਜੇ ਉਹ ਦਿਨ ਮਿਥਨੇ ਨੇ?
ਉਹ ਜ਼ਿਲ੍ਹਿਆਂ ਨੇ ਮਿਥ ਲਏ ਆਪੋ ਆਪਣੇ।
ਅੱਛਾ ਜੀ।
ਜਿਵੇਂ ਕਿਸੇ ਨੂੰ ਸੂਟ ਕਰਦਾ, ਜਿਵੇਂ ਸੰਗਰੂਰ ਨੇ ਕਿੱਦੇ ਜਾਣਾ, ਬਠਿੰਡੇ ਨੇ ਕਿੱਦੇ ਜਾਣਾ, ਮਾਨਸਾ ਨੇ ਕਿੱਦੇ ਜਾਣਾ, ਲੁਧਿਆਣੇ ਨੇ ਕਿੱਦੇ ਜਾਣਾ, ਇਹ ਉਹਨਾਂ ਦੇ ਅੱਡੋ ਅੱਡੀ ਤੈਅ ਆ। ਅਸੀਂ ਅੱਜ ਜਾ ਰਹੇ ਹਾਂ ਬਰਨਾਲੇ ਜ਼ਿਲ੍ਹੇ ਵੱਲੋਂ।
ਠੀਕ ਹੈ ਜੀ, ਧੰਨਵਾਦ।
ਆਪਾਂ।